ਬੜਾ ਚਰਚਾ ਦਾ ਵਿਸ਼ਾ ਬਣਿਆ ਸੀ ਪਿਛਲੇ ਦਿਨਾਂ 'ਚ, ਪਟਿਆਲੇ ਤੋਂ ਆ ਸੂਬਾ ਸਿੰਘ ਜਿਸ ਦੀ ਮੌਤ ਹੁੰਦੀ ਹੈ, ਤਤਕਾਲੀ ਇੰਸਪੈਕਟਰ ਜਿਸ ਨੇ ਦੇ ਉੱਤੇ ਦੋਸ਼ ਸੀ, ਕਈ ਕੇਸਾਂ 'ਚ ਸਜ਼ਾ ਭੁਗਤ ਰਿਹਾ ਸੀ, ਮੌਤ ਹੋ ਜਾਂਦੀ ਹੈ। ਪਰਿਵਾਰ ਜਦੋਂ ਇਲਾਜ ਦੀ ਵਾਰੀ ਆਉਂਦੀ ਹੈ, ਨਾ ਕਰ ਦਿੰਦਾ ਹੈ, ਇਲਾਜ ਕਰਵਾਉਣ ਵੀ ਨਹੀਂ ਆਉਂਦਾ ਪਰਿਵਾਰ। ਪਰ ਸ਼ਿਵ ਸੈਨਾ ਦੇ ਆਗੂ ਉੱਠਦੇ ਨੇ, ਸੜਕਾਂ ਤੇ ਆਉਂਦੇ ਨੇ, ਐਸਐਸਪੀ ਨੂੰ ਮੰਗ ਪੱਤਰ ਤੱਕ ਸੌਂਪਿਆ ਜਾਂਦਾ, ਸੜਕਾਂ ਤੇ ਨਾਅਰੇ ਲਾਏ ਗਏ ਪੰਜਾਬ ਦੀਆਂ ਸੜਕਾਂ ਤੇ ਕਿ ਸੂਬਾ ਸਿੰਘ ਆ ਜਿਹੜਾ ਉਹ ਸਾਡਾ ਹੀਰੋ ਹੈ ਔਰ ਉਹ ਅਮਰ ਰਹੇ। ਇਸ ਤਰ੍ਹਾਂ ਦੀ ਗੱਲ ਕੀਤੀ ਗਈ ਅੱਜ ਪੰਜਾਬ ਦੇ ਸੜਕਾਂ ਤੇ ਸ਼ਿਵ ਸੈਨਾ ਦੀ ਇੱਕ ਜਥੇਬੰਦੀ ਵੱਲੋਂ।
ਸੰਦੀਪ, ਇੰਡੀਆ ਦੇ ਵਿੱਚ ਅਗਰ ਕੋਈ ਮਿਨੋਰਟੀ ਨਾਲ ਸੰਬੰਧ ਰੱਖਣ ਵਾਲਾ ਕੋਈ ਵਿਅਕਤੀ ਵਿਸ਼ੇਸ਼ ਜਾਂ ਆਮ ਬੰਦਾ ਜਾਂ ਗਰਮ ਵਿਚਾਰਾਂ ਵਾਲਾ, ਜੇ ਉਹ ਕੋਈ ਟਿੱਪਣੀ ਕਰੂਗਾ ਅਜਿਹੇ ਕੇਸਾਂ ਦੇ ਵਿੱਚ, ਉਹਦੇ ਖਿਲਾਫ ਯੂਆਪਾ ਜਾਂ ਹੋਰ ਕੇਸ ਰਜਿਸਟਰਡ ਹੋ ਜਾਂਦਾ। ਜੇ ਕੋਈ ਮੈਜੋਰਟੀ ਵਾਲਾ ਬੰਦਾ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰੂਗਾ ਜਿਨ੍ਹਾਂ ਨੇ ਬੇਕਸੂਰ ਮੁੰਡੇ ਮਾਰੇ ਹੈਗੇ ਨੇ, ਉਹਦੀ ਸਿਕਿਉਰਿਟੀ 'ਚ ਵਾਧਾ ਹੁੰਦਾ ਜੇ ਕੋਈ ਇਹ ਗੱਲ ਕਰੇਗਾ। ਹੁਣ ਅੱਜ ਜਿਹੜੇ ਸ਼ਿਵ ਸੈਨਾ ਦਾ ਕੋਈ ਆਗੂ ਮਿਲਿਆ ਹੈਗਾ, ਕੀ ਉਹ ਦੇਸ਼ ਤੋਂ ਵੱਡਾ, ਦੇਸ਼ ਦੇ ਕਾਨੂੰਨ ਤੋਂ ਵੱਡਾ, ਦੇਸ਼ ਦੀਆਂ ਅਦਾਲਤਾਂ ਤੋਂ ਵੱਡਾ? ਇਹਨਾਂ ਲੋਕਾਂ ਦਾ ਕੀ ਕੰਮ ਹੈਗਾ? ਜਾਂ ਤੇ ਚਾਰ ਬੰਦੇ ਸਿਕਿਉਰਿਟੀ ਦੇ ਵਾਧੂ ਲੈਣੇ ਆ ਜਾਂ ਘੱਟ ਗਏ ਹੋਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈਗਾ ਕਿ ਅੱਜ ਲੋਕਾਂ ਨੇ ਗਾਲਾਂ ਕੱਢਣੀਆਂ ਹੈਗੀਆਂ, ਸੋਸ਼ਲ ਮੀਡੀਆ ਤੇ ਗਾਲਾਂ ਕੱਢਣਗੇ, ਇੰਸਟਾਗ੍ਰਾਮ ਤੇ ਕੱਢਣਗੇ, ਫੇਸਬੁੱਕ, YouTube ਤੇ ਗਾਲਾਂ ਕੱਢਣਗੇ। ਫਿਰ ਇਹ ਜਾ ਕੇ ਪੁਲਿਸ ਨੂੰ ਕਹਿਣਗੇ, ਦੇਖੋ ਜੀ, ਆਹ ਵੇਖ ਲਓ, ਸਾਨੂੰ ਗਾਲਾਂ ਕੱਢੀਆਂ, ਸਾਨੂੰ ਧਮਕੀ ਆ ਗਈ, ਫਲਾਣੇ ਫਲਾਣੇ ਮੁਲਕ ਚੋਂ ਆ ਗਈ, ਇੱਧਰੋਂ ਆ ਗਈ, ਸੱਜੇ ਆ ਗਈ, ਖੱਬੇ ਆ ਗਈ, ਆਹ ਦੇਖੋ ਜੀ, ਸਾਨੂੰ ਤੇ ਸਾਡੀ ਜਾਨ ਨੂੰ ਖਤਰਾ, ਸਾਡੇ ਪਰਿਵਾਰ ਨੂੰ ਖਤਰਾ ਹੈਗਾ, ਸਾਨੂੰ ਤੇ ਸਿਕਿਉਰਿਟੀ ਚਾਹੀਦੀ ਹੈਗੀ ਆ। ਕਈਆਂ ਦਾ ਇਹ ਧੰਦਾ ਬਣ ਚੁੱਕਾ ਹੈਗਾ। ਜਦ ਦੇਸ਼ ਦੀ ਅਦਾਲਤ ਸੀਬੀਆਈ ਨੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੀ ਪਾਲਣਾ ਕਰਦੇ ਹੋਏ, ਸੰਵਿਧਾਨ ਦੀ ਪਾਲਣਾ ਕਰਦੇ ਹੋਏ ਇੱਕ ਜ਼ਾਲਮ ਪੁਲਿਸ ਅਫਸਰ ਨੂੰ ਦੋਸ਼ੀ ਡਿਕਲੇਅਰ ਕਰ ਦਿੱਤਾ ਹੋਵੇ, ਉਮਰ ਕੈਦ ਦੀ ਦੋ ਵਾਰ ਸਜ਼ਾ ਦਿੱਤੀ ਹੋਵੇ, 100 ਝੂਠੇ ਮੁਕਾਬਲਿਆਂ ਦੇ ਵਿੱਚ ਉਸ ਬੰਦੇ ਦਾ ਨਾਮ ਹੋਵੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਅੱਜ ਉਹ ਤੁਸੀਂ ਕਿਵੇਂ ਹੀਰੋ ਕਹਿ ਰਹੇ ਨੇ? ਸਿਰਫ ਸਿਕਿਉਰਿਟੀ ਲੈਣ ਵਾਸਤੇ ਜਾਂ ਆਪਣਾ ਧੰਦਾ ਹੋਰ ਚਮਕਾਉਣ ਵਾਸਤੇ? ਮਤਲਬ ਇਹੋ ਜਿਹੇ ਜਿਹੜੇ ਲੋਕ ਨੇ, ਕਿਸੇ ਵੀ ਧਰਮ ਦੇ ਵਿੱਚ ਸੰਬੰਧ ਰੱਖਦੇ ਨੇ, ਚਾਹੇ ਉਹ ਮੈਜੋਰਟੀ ਦੇ ਨਾਲ ਚਾਹੇ ਮਿਨੋਰਟੀ ਦੇ ਨਾਲ, ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਜਾਤ ਦੇ ਵਿੱਚ, ਕਿਸੇ ਵੀ ਭਾਈਚਾਰੇ ਵਿੱਚ ਜਿਹੜੇ ਗਰਮ ਖਿਆਲੀ ਲੋਕ ਨੇ, ਉਹਨਾਂ ਵਾਸਤੇ ਇੱਕ ਵੱਖਰੀ ਜੇਲ੍ਹ ਕਰ ਦੇਣੀ ਚਾਹੀਦੀ ਹੈ ਜਿਹੜੇ ਖੁਦ ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਇੱਕ ਧੱਬਾ, ਮਾਹੌਲ ਖਰਾਬ ਕਰਦੇ ਨੇ। ਸਿਰਫ ਲੋਕੀ ਆਪਣਾ ਧੰਦਾ ਚਮਕਾਉਂਦੇ ਹੈਗੇ ਨੇ। ਜਿਸ ਬੰਦੇ ਨੂੰ ਜਿਹੜਾ ਖੁਦ ਕਹਿੰਦਾ ਹੈ ਕਿ ਮੈਂ ਸੂਬਾ ਸਰਹੰਦ ਆ, ਜਿਸ ਨੇ 100 ਤੋਂ ਵੱਧ ਝੂਠੇ ਪੁਲਿਸ ਮੁਕਾਬਲੇ ਦਾ 100 FIR ਦੇ ਵਿੱਚ ਨਾਮ ਦਰਜ ਆ, ਤੇ ਸੀਬੀਆਈ ਅਦਾਲਤ ਨੇ ਉਹਨੂੰ 6 ਕੇਸਾਂ ਦੇ ਵਿੱਚ ਦੋਸ਼ੀ ਘੋਸ਼ਿਤ ਕੀਤਾ ਹੋਵੇ, ਐਲਾਨਿਆ ਹੋਵੇ, ਗਰਦਾਨਿਆ ਹੋਵੇ, ਉਮਰ ਕੈਦ ਦੀ ਸਜ਼ਾ ਹੋਈ ਹੋਵੇ, ਤੇ ਇੱਕ ਕੇਸ ਹਲੇ ਪੈਂਡਿੰਗ ਹੋਵੇ ਤੇ ਤੁਸੀਂ ਸਿਰਫ ਉਹ ਜਿਸ ਦੇ ਪਰਿਵਾਰ ਮੁਨਕਰ ਹੋ ਗਿਆ ਕਿ ਅਸੀਂ ਇਹਦੀ ਇਸ ਸਥਿਤੀ ਦੇ ਵਿੱਚ ਇਲਾਜ ਨਹੀਂ ਕਰ ਸਕਦੇ, ਤੇ ਤੁਸੀਂ ਚੌਥੇ ਪਾਸੇ ਉੱਠ ਕੇ ਇਹ ਕਹਿ ਰਹੇ ਨੇ ਕਿ ਇਹ ਹੀਰੋ ਆ। ਮਤਲਬ ਤੁਸੀਂ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾਉਂਦੇ ਹੋ ਨਾ, ਤੁਸੀਂ ਉਸ ਪਰਿਵਾਰ ਦੇ ਭੜਕਾਉਂਦੇ, ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਚੁੱਕ ਕੇ ਤੁਸੀਂ ਮਾਰਿਆ, 100 ਮੁੰਡਾ ਜਿਸ ਨੇ ਚੁੱਕ ਕੇ ਮਾਰਿਆ ਹੋਵੇ, ਜਿਹਨੂੰ ਲਾਸ਼ ਨਹੀਂ ਦਿੱਤੀ ਇਹਨੇ, ਅੱਜ ਤੁਸੀਂ ਉਹਨੂੰ ਹੀਰੋ ਕਹਿ ਰਹੇ ਨੇ ਸਿਰਫ ਤੇ ਆਪਣੀ ਧੰਦਾ। ਮੈਨੂੰ ਲੱਗਦਾ ਕਿ ਇਹੋ ਜਿਹੇ ਲੋਕਾਂ ਨੂੰ ਸਰਕਾਰ ਨੂੰ ਖੁਦ ਇਹੋ ਜਿਹੇ ਲੋਕਾਂ ਨੂੰ ਲਾ ਕੇ ਡਿਬਰੂਗੜ੍ਹ ਭੇਜਣਾ ਚਾਹੀਦਾ ਹੈਗਾ। ਜਦ ਪਰਿਵਾਰ ਨੂੰ ਨਹੀਂ ਤਕਲੀਫ, ਜਦ ਸਮਾਜ ਨੂੰ ਤਕਲੀਫ, ਜਦ ਪੁਲਿਸ ਐਸੋਸੀਏਸ਼ਨ ਵਾਲਿਆਂ ਨੂੰ ਨਹੀਂ ਕੋਈ ਸਮੱਸਿਆ, ਇੱਕ ਚੌਥਾ ਤੁਸੀਂ ਉੱਠ ਕੇ ਮੈਂ ਉੱਠ ਕੇ ਨਾਅਰੇ ਲਾ ਦਾਂ ਇਹ ਸਾਡਾ ਹੀਰੋ, ਕਿਵੇਂ ਹੀਰੋ? ਬੰਦੇ ਬੇਕਸੂਰ ਬੰਦੇ ਮਾਰਨ ਵਾਲਾ ਹੀਰੋ ਹੋ ਸਕਦਾ? ਲੋਕੀ KPS Gill ਨੂੰ ਹੀਰੋ ਨਹੀਂ ਕਹਿੰਦੇ, ਲੋਕੀ ਬੇਅੰਤ ਸਿੰਘ ਨੂੰ ਨਹੀਂ ਹੀਰੋ ਕਹਿੰਦੇ ਹੈਗੇ। ਮਤਲਬ ਇਹ ਜਿਹੜੇ ਲੋਕ ਨੇ, ਜਿਹੜੇ ਨੇ ਕੋਈ ਵੀ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਇਹਨਾਂ ਨੂੰ ਹੁੰਦੀ ਕਿ ਸਾਡੀ ਰੋਟੀ ਰੋਜੀ ਚੱਲਦੀ ਰਵੇ, ਸਾਡੀ ਰੋਜੀ ਰੋਟੀ ਚੱਲਦੀ ਰਵੇ। ਯਾਰ ਕਮਾਲ ਆ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ ਯਾਰ, ਆਪਾਂ ਪੰਜਾਬੀ ਹਾਂ। ਤੁਸੀਂ ਇਹ ਕਹੋ ਕਿ ਬੰਦਾ ਮਾੜਾ ਸੀ, ਉਹਨੂੰ ਕਾਨੂੰਨ ਨੇ ਸਜ਼ਾ ਦਿੱਤੀ ਹੈ, ਜੇਲ੍ਹ ਦੇ ਵਿੱਚ ਉੱਤੇ ਹਮਲਾ ਨਹੀਂ ਹੋਣਾ ਚਾਹੀਦਾ ਹੈਗਾ ਸੀ, ਤੁਸੀਂ ਇਹ ਕਹਿ ਸਕਦੇ ਹੋ, ਤੁਸੀਂ ਹੀਰੋ ਨਹੀਂ ਕਹਿ ਸਕਦੇ। ਜਿਸ ਨੇ ਬੇਕਸੂਰ ਬੰਦੇ ਮਾਰੇ, ਉਹਦੀ ਮਾਵਾਂ ਨੂੰ ਜਾ ਕੇ ਪੁੱਛੋ ਨਾ, ਉਹਦੀ ਘਰਵਾਲੀ ਨੂੰ ਜਾ ਕੇ ਪੁੱਛੋ, ਯਾਰ ਕਾਰ ਸੇਵਾ ਵਾਲੇ ਬੰਦੇ ਮਾਰ ਦਿੱਤੇ ਵੇ, ਬਾਬੇ ਜਿਹੜੇ ਸੇਵਾ ਕਰਦੇ ਨੇ ਤੁਸੀਂ ਉਹ ਮਾਰ ਦਿੱਤੇ ਹੋਏ, ਤੁਹਾਡੇ ਵਾਸਤੇ ਹੀਰੋ? ਕੁਝ ਨਾ ਕੁਝ ਤਾਂ ਸੋਚਣਾ ਚਾਹੀਦਾ ਹੈਗਾ ਕਿ ਸਿਰਫ ਆਪਾਂ ਸਿਕਿਉਰਿਟੀ ਲੈਣੀ ਹੈ।
ਇਹ ਹੀਰੋ ਵਾਲਾ ਡਰਾਮਾ ਇਸ ਕਰਕੇ ਲੱਗਦਾ ਹੈ ਕਿ ਸਿਕਿਉਰਿਟੀ ਦਾ ਚੱਕਰ ਜਾਂ ਕੋਈ ਹੋਰ ਉਸ ਦਾ ਇੰਟਰਸਟ ਜੁੜਿਆ ਹੋਣਾ ਹੈ, ਕਿਉਂਕਿ ਜਦੋਂ ਸੜਕਾਂ ਤੇ ਉਤਰਿਆ ਨਾਅਰੇ ਲਾਉਣ ਵਾਸਤੇ, ਜਦੋਂ ਮੀਡੀਆ ਨਾਲ ਗੱਲ ਕਰਨੀ ਸੀ ਉਸ ਬੰਦੇ ਨੇ, ਉਹ ਆਗੂ ਨੇ, ਉਹ ਨਾਮ ਤੱਕ ਨਹੀਂ ਉਸ ਨੂੰ ਪਤਾ ਸੀ ਸੂਬਾ ਹੈ ਕਿ ਬੂਟਾ ਹੈ।
ਬਸ ਫਿਰ ਇਸ ਤੋਂ ਅੰਦਾਜ਼ਾ ਕੀ ਲਗਾਇਆ ਜਾ ਸਕਦਾ ਹੈਗਾ? ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਅਸੀਂ ਜਿਹਦੇ ਹੱਕ ਦੇ ਵਿੱਚ ਨਾਅਰੇ ਲਾਉਣ ਚੱਲੇ ਉਹਦਾ ਅਸਲੀ ਨਾਮ ਕੀ ਹੈ। ਮਤਲਬ ਇੱਕ ਤੇ ਉਹਨੂੰ ਬੰਦੇ ਨੂੰ ਸਿਕਿਉਰਿਟੀ ਚਾਹੀਦੀ ਹੋਊਗੀ ਜਾਂ ਕਿਸੇ ਨੇ ਭੇਜਿਆ ਹੋਊਗਾ। ਅੱਜ ਕੱਲ੍ਹ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਪਲਾਂਟਡ ਹੀ ਹੁੰਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਸੂਬਾ ਸਿੰਘ ਦਾ ਜਿਹੜਾ ਵਾ ਮਰ ਗਿਆ ਵਾ ਤੇ ਮਾੜੀ ਵੀ ਚੰਗੀ ਗੱਲ ਆ, ਮਾੜਾ ਹੋਇਆ, ਨਹੀਂ ਮਰਨਾ ਚਾਹੀਦਾ, ਉਹਨੂੰ ਸਜ਼ਾ ਹੋਰ ਭੁਗਤਣੀ ਚਾਹੀਦੀ ਸੀ, ਮਰਦੇ ਦਮ ਤੱਕ ਉਹਨੂੰ ਜੇਲ੍ਹ ਦੇ ਵਿੱਚ ਰਹਿਣਾ ਚਾਹੀਦਾ। ਕਿਵੇਂ ਉਹਨੇ ਲੋਕ, ਮੈਨੂੰ ਲੱਗਦਾ ਕਿ ਸੰਦੀਪ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਹੈਗਾ। ਇਸ ਉਮਰ ਉਹ ਭੁਗਤਦਾ ਤੇ ਸਹੀ ਕਿ ਤੂੰ ਲੋਕਾਂ ਦੇ ਨਿੱਕੇ ਨਿੱਕੇ ਬੱਚਿਆਂ ਦੇ ਪਿਓ ਖੋਏ ਨੇ। ਕਾਰ ਸੇਵਾ ਵਾਲੇ, ਕਾਰ ਸੇਵਾ ਯਾਰ ਜਿਹੜੀ ਕਰਨੀ ਕਿੰਨੀ ਔਖੀ ਹੈਗੀ, ਉਹਨਾਂ ਦਾ ਪਾਪ ਲੱਗਾ ਗਾ। ਜਿਹੜੇ 24 ਘੰਟੇ ਨਿਤਨੇਮ ਕਰਦੇ ਨਾ ਬਾਬੇ, ਜਿਹੜੇ ਕਾਰ ਸੇਵਾ ਵਾਲੇ, ਤੁਸੀਂ ਉਹ ਮਾਰੇ ਨੇ, 6-6 ਮਾਰੇ ਹੈਗੇ ਨੇ। ਤੇ ਅੱਜ ਇਹ ਚਾਰ ਕੀ ਬੰਦੇ ਉੱਠ ਕੇ ਨਾਅਰੇਬਾਜ਼ੀ ਲਾ ਲਈ ਕਿ ਬੂਟਾ ਵਾ, ਜਿਹਨੂੰ ਇਹ ਨਹੀਂ ਪਤਾ ਕਿ ਬੂਟਾ ਕਿ ਸੂਬਾ, ਔਰ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ। ਯਾਰ ਐਡਾ ਇਹ ਜ਼ਾਲਮ ਬੰਦਾ ਸੀ, ਐਡਾ ਭੈੜਾ ਬੰਦਾ ਸੀ ਇਹ।
ਜਿਹੜਾ ਵੀ ਵੱਖ-ਵੱਖ ਭਿੱਖੀਵਿੰਡ ਥਾਣੇ, ਝਬਾਲ, ਖਾਲੜੇ, ਪਤਾ ਨਹੀਂ ਕਿੱਥੇ ਕਿੱਥੇ ਰਿਹਾ। ਇਹ ਤੇ ਮੈਨੂੰ ਪਤਾ ਇਸ ਮਸਲੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਕਿਉਂ ਨਹੀਂ ਹਾਲੇ ਤੱਕ ਬੋਲੇ ਹੈਗੇ। ਉਹਨਾਂ ਦਾ ਤਾਂ ਇਲਾਕਾ ਸੀ, ਉਹਨਾਂ ਦੇ ਇਲਾਕੇ ਦੇ ਵਿੱਚ ਇਹ ਰਿਹਾ ਗਿਆ। ਕਿਵੇਂ ਇਹ ਬੰਦਾ ਸੀ ਜਿਹੜਾ ਕੰਮ ਕਰਦਾ ਰਿਹਾ ਗਿਆ? ਔਰਤਾਂ ਤੱਕ ਥਾਣਿਆਂ ਵਿੱਚ ਲਿਆ ਕੇ ਇੱਕ ਗੁਪਤ ਅੰਗਾਂ ਦੇ ਵਿੱਚ ਇਹ ਮਿਰਚਾਂ ਪਾਉਂਦਾ ਰਿਹਾ। ਇਹ ਕਰਕੇ ਐਡਾ ਬੰਦਾ ਇਹ ਜ਼ਾਲਮ ਸੀ। ਉਹਨਾਂ ਨੂੰ ਪੁੱਛੋ ਜਿਹੜੇ ਟੱਬਰ ਮਾਰੇ ਹੈਗੇ, ਟੱਬਰਾਂ ਦੇ ਜੀ ਮਾਰੇ ਹੈਗੇ ਨੇ। ਮੈਨੂੰ ਕਹਿੰਦਾ ਇਹ, ਮੈਨੂੰ ਤੇ ਲੱਗਦਾ ਕਿ ਇਹਨੂੰ ਤਾਂ ਉੱਥੇ ਜੇਲ੍ਹ ਦੇ ਵਿੱਚ ਹੋਰ ਰੱਖਣਾ, ਪਤਾ ਤੇ ਲੱਗਦਾ ਕਿ ਕਿੰਨਾ ਔਖਾ। ਔਰ ਇਹਨੇ ਸਰਬਜੀਤ ਸਿੰਘ ਵੇਰਕਾ ਜੋ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਵਕੀਲ ਨੇ, ਔਰ ਕਿੱਡੇ ਉਹ ਬੰਦੇ ਧਾਕੜ ਨੇ। ਇੱਕ ਤੇ ਪੁਲਿਸ ਦੇ ਖਿਲਾਫ ਲੜਨਾ, ਦੂਜਾ ਉਸ ਬੰਦੇ ਨੇ ਚਾਰ ਪੈਸੇ ਵੀ ਨਹੀਂ ਲਏ ਹੈਗੇ, ਚਾਹ ਦਾ ਕੱਪ ਵੀ ਨਹੀਂ ਪੀਤਾ ਹੈਗਾ ਉਸ ਬੰਦੇ ਨੇ ਇਹਨਾਂ ਲੋਕਾਂ ਕੋਲ ਜਿਹੜੇ ਪੀੜਤ ਪਰਿਵਾਰ। ਉਹ ਕਹਿੰਦੇ ਕਿ ਮੈਂ ਪਿਛਲੀ ਵਾਰ ਜਦੋਂ ਇਹ ਆਏ ਤੇ ਕਹਿੰਦਾ ਕਿ ਮੈਂ ਜੇਲ੍ਹ ਤੋਂ ਜਿੰਦਾ ਵਾਪਸੀ ਨਹੀਂ ਆਉਣਾ ਨਾ, ਕਿਸੇ ਵੇਲੇ ਤੁਹਾਡੇ ਕਹਿੰਦੇ ਜ਼ਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ ਮਾਤਾ। ਉਹ ਨਹੀਂ ਜਿੰਦਾ ਵਾਪਸ ਗਿਆ ਹੈਗਾ। ਉਹਨੂੰ ਪਤਾ ਸੀ, ਨੀਂਦ ਨਹੀਂ ਕਹਿੰਦਾ ਮੈਨੂੰ ਆਉਂਦੀ, ਕਿਉਂਕਿ ਜਦੋਂ ਤੁਸੀਂ ਰੂਹਾਂ ਨੂੰ ਮਾਰਦੇ ਹੋ ਨਾ, ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਮਾਰਦੇ ਹੋ ਤੁਸੀਂ, ਫਿਰ ਬਚ ਨਹੀਂ, ਫਿਰ ਤੁਹਾਨੂੰ ਤੜਫਾਉਂਦੀਆਂ ਨੇ ਰੂਹਾਂ। ਇਹੀ ਨਰਕ ਵਾ, ਇਹੀ ਸਵਰਗ ਆ। ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਨਾ, ਅੱਜ ਤੁਸੀਂ ਆਪਣੇ ਟੱਬਰ 'ਚ ਬੈਠੇ ਹੋਣਾ ਸੀ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਦੇ ਵਿਆਹ ਵੀ ਵੇਖ ਲੈਣੇ ਜਿਹੜੀ ਇਹਦੀ ਉਸ ਸੂਬੇ ਦੀ ਉਮਰ ਸੀ। ਇਹ ਨਰਕ ਭੋਗਿਆ ਤੁਸੀਂ ਨਾ। ਸਿਆਣੇ ਕਹਿੰਦੇ ਸਵਰਗ ਨਰਕ, ਉੱਪਰ ਜਾ ਕੇ ਕਿਹਨੇ ਦੇਖਿਆ ਗਿਆ? ਇਹ ਨਰਕ ਭੋਗਿਆ ਸੀ ਕਿਉਂਕਿ ਤੁਸੀਂ ਬੇਕਸੂਰ ਲੋਕਾਂ ਨੂੰ ਮਾਰਿਆ ਸੀ, ਧੀਆਂ ਭੈਣਾਂ ਦੀਆਂ ਨਾਲ ਤੁਸੀਂ ਵਧੀਕੀਆਂ ਕੀਤੀਆਂ, ਉਹਨਾਂ ਦੀ ਥਾਣਿਆਂ 'ਚ ਕੁੱਟਮਾਰ ਕੀਤੀ ਸੀ, ਉਹਨਾਂ ਨੂੰ ਤੁਸੀਂ ਟੌਰਚਰ ਕੀਤਾ। ਤੇ ਅੱਜ ਚਾਰ ਪੰਜ ਬੰਦੇ ਉੱਠ ਕੇ ਪੰਜਾਬ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਚਲੇ ਜਾਣ, ਨਾਅਰੇ ਲਾ ਦੇਣ, ਟੱਬਰ ਦੇਖੋ ਜਿਨ੍ਹਾਂ ਵਾਸਤੇ ਕੀਤਾ ਹੋਇਆ, ਜਿਨ੍ਹਾਂ ਵਾਸਤੇ ਕਮਾਈਆਂ ਕੀਤੀਆਂ ਨਾ, ਇਹੀ ਹੈ। ਸਮਾਂ ਬਹੁਤ ਬਲਵਾਨ ਆ। ਇਸ ਕਰਕੇ ਕਈਆਂ ਨੇ ਸਿਕਿਉਰਿਟੀ ਲੈਣੀ ਹੁੰਦੀ ਆ। ਸਭ ਤੋਂ ਵੱਡਾ ਸਟੇਟਸ ਸੀ ਅੱਜ ਕੱਲ੍ਹ ਕਿ ਜੇ ਤੁਹਾਡੇ ਕੋਲ ਸਿਕਿਉਰਿਟੀ, ਜੇ ਇੱਕ ਬੰਦਾ ਮੇਰੇ ਕੋਲ ਦੋ ਹੋਣੇ, ਜੇ ਦੋ ਮੇਰੇ ਕੋਲ ਚਾਰ ਹੋਣੇ ਚਾਹੀਦੇ, ਫਿਰ ਮੈਨੂੰ ਬੁਲਟ ਪ੍ਰੂਫ ਗੱਡੀ ਚਾਹੀਦੀ ਮੈਨੂੰ। ਇਹ ਤੇ ਖਰਚੇ ਨੇ ਪੰਜਾਬ ਸਰਕਾਰ ਦੇ। ਮੈਂ ਤਾਂ ਕਹਿੰਦਾ ਕਿ ਜਿਹੜੇ ਵੀ ਪੰਜਾਬ ਵਿੱਚ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਲੋਕ ਨਾ, ਜਿਹੜੇ ਪੰਜਾਬ ਦਾ ਮਾਹੌਲ ਵਿਗਾੜਦੇ ਜਾਂ ਵਿਗਾੜਨ ਦੀ ਕੋਸ਼ਿਸ਼ ਆ, ਉਹ 50 ਹੀ ਬੰਦੇ ਨੇ, ਉਹਨਾਂ ਦੀ ਨਾ ਇੱਕ ਅਜਿਹੀ ਜੇਲ੍ਹ ਬਣਾ ਦੇਣੀ ਚਾਹੀਦੀ ਹੈਗੀ ਆ ਵੀ ਜਿਹੜਾ ਵੀ ਪੰਜਾਬ ਦਾ ਮਾਹੌਲ ਖਰਾਬ, ਉਹਨੂੰ ਉਸ ਜੇਲ੍ਹ ਦੇ ਵਿੱਚ ਸੁੱਟ ਦਿਓ 2-2 3-3 ਸਾਲ ਵਾਸਤੇ, ਪੰਜਾਬ ਸ਼ਾਂਤ ਹੋ ਜਾਊਗਾ। ਇਹ ਜਿਹੜੇ ਲੋਕਾਂ ਨੂੰ ਲੜਾਉਂਦੇ ਨਾ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਭੜਕਾਉਂਦੇ ਗਿਆ ਵੀ ਮਾਰਨ ਵਾਲਾ ਮਰ ਗਿਆ, ਉਹ ਅਗਲੀ ਪਤਾ ਨਹੀਂ ਜੂਨੇ ਪਿਆ ਕਿ ਨਹੀਂ ਪਿਆ। ਤੁਸੀਂ ਅੱਜ 4 ਦਿਨ ਬਾਅਦ ਉੱਠ ਕੇ ਜਾਂ ਕਿਸੇ ਨੇ ਉਂਗਲ ਖੜੀ ਲਾਤੀ ਹੋਏਗੀ। ਇਹ ਕੀ ਲੋੜ ਹੈਗੀ ਆ? ਜਾਂ ਤੇ ਲਾਜ਼ਮੀ ਤੌਰ ਤੇ ਕਿਸੇ ਦੀ ਦੁਕਾਨ ਨਹੀਂ ਚੱਲਦੀ ਹੋਏਗੀ, ਕਿਸੇ ਕੋਲ ਸਿਕਿਉਰਿਟੀ ਨਹੀਂ ਹੋਏਗੀ। ਜਿਸ ਬੰਦੇ ਨੇ ਇੰਨੇ ਯਾਰ ਆਪਣੇ ਆਪ ਸੂਬਾ ਔਰ ਅਜੀਤ ਸਿੰਘ ਸੰਧੂ ਦਾ ਚੇਲਾ, ਉਹ KPS Gill ਸ਼ਾਬਾਸ਼ ਦਿੰਦਾ ਰਿਹਾ, ਉਹੋ ਜਿਹੇ ਬੰਦਿਆਂ ਨੂੰ ਤੁਸੀਂ ਹੀਰੋ ਕਹਿ ਰਹੇ ਹੋ। ਕਿਸੇ ਨੇ ਕਸੂਰ ਕੀਤਾ ਹੈਗਾ ਨਾ, ਮਤਲਬ ਕਿਸੇ ਨੇ ਬੇਕਸੂਰ ਮਾਰੇ ਬੰਦੇ, ਤੁਸੀਂ ਮੰਨ ਲਓ ਉਹਨੂੰ ਸਜ਼ਾ ਦੇ ਦਿਓ ਯਾਰ। ਪੰਜਾਬ ਦੇ ਵਿੱਚ ਉਸ ਪੀਰੀਅਡ ਦੌਰਾਨ ਕੋਈ ਵੀ ਬੇਕਸੂਰ ਬੰਦਾ ਮਾਰਿਆ, ਚਾਹੇ ਉਹ ਸਿੱਖ ਸੀ ਚਾਹੇ ਹਿੰਦੂ ਸੀ, ਉਹ ਮਾੜੀ ਗੱਲ ਸੀ। ਉਹਨਾਂ ਨੂੰ ਸਜ਼ਾਵਾਂ ਕਾਨੂੰਨ ਨੂੰ ਦੇਣੀਆਂ ਚਾਹੀਦੀਆਂ ਹੈਗੀਆਂ, ਚਾਹੇ ਪੰਜਾਬੀ ਹਿੰਦੂ ਮਰਿਆ, ਚਾਹੇ ਪੰਜਾਬੀ ਸਿੱਖ ਮਰਿਆ, ਚਾਹੇ ਖਾੜਕੂ ਮਰਿਆ ਜਾਂ ਪੁਲਿਸ ਵਾਲਾ ਮਰਿਆ, ਜਾਂ ਬੇਕਸੂਰ ਸਿੱਖ ਮਰੇ ਜਾਂ ਬੇਕਸੂਰ ਹਿੰਦੂ ਮਰ ਗਏ, ਉਹ ਜਿੰਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਤਾਂ ਨਹੀਂ ਹੈਗਾ ਫਿਰ ਸਿੱਖ ਜਿਹੜੇ ਖਾੜਕੂ ਆਣ ਦੇ ਟੱਬਰ ਚੁੱਕ ਚੁੱਕ ਕੇ ਮਾਰੀ ਗਏ ਤੁਸੀਂ ਬੇਕਸੂਰ। ਜਿਵੇਂ ਅੱਜ ਕਹਿ ਰਹੇ ਨੇ ਕਿ ਇੱਕ ਉਹਨੇ ਪ੍ਰਵਾਸੀ ਮਜ਼ਦੂਰ ਨੇ ਬਹੁਤ ਗੰਦਾ ਕੰਮ ਕੀਤਾ ਹੁਸ਼ਿਆਰਪੁਰ ਜਿਹੜਾ ਹੋਇਆ, ਉਹ ਸਾਰੇ ਮਜ਼ਦੂਰ ਨਹੀਂ ਗਲਤ ਹੋ ਸਕਦੇ। ਜੇ ਇੱਕ ਕਿਸੇ ਦੇ ਘਰ ਮੁੰਡਾ ਜਜ਼ਬਾਤ ਹੋ ਗਏ, ਉਹਨੇ ਹਥਿਆਰ ਚੱਕ ਲਏ, ਉਹਦੇ ਟੱਬਰ ਦਾ ਤੇ ਨਹੀਂ ਨਾ ਗੁਨਾਹ। ਇੱਥੇ ਤੇ ਪੁਲਿਸ ਨੇ ਤੇ ਸਟੇਟ ਨੇ, ਉਸ ਸਮੇਂ ਦੀ ਜਿਹੜੀ ਹਕੂਮਤ ਸੀ, ਉਹਨੇ ਉਹ ਮੁੰਡੇ ਨੂੰ ਤੇ ਮਾਰਿਆ ਹੀ ਮਾਰਿਆ ਝੂਠਾ ਮੁਕਾਬਲਾ ਕਹਿ ਕੇ, ਉਹ ਟੱਬਰ ਵੀ ਮਾਰੇ ਹੈਗੇ ਨੇ। ਔਰ ਇਸ ਸੂਬੇ ਸਰਹੰਦ ਜਿਹੜਾ ਇਹ ਇੱਕ ਮੁੰਡੇ ਨੇ ਫੇਸਬੁੱਕ ਤੇ ਲਿਖਿਆ ਕਿ ਮੇਰੇ ਬਾਪੂ ਨੇ ਦੇਸ਼ ਦੀ ਖਾਤਰ 3 ਲੜਾਈਆਂ ਲੜੀਆਂ, 2 ਕੀਰਤੀ ਚੱਕਰ ਮਿਲੇ ਉਹਨੂੰ, 2 ਯੁੱਧ ਦੇ ਵਿੱਚ ਉਹ ਜ਼ਖਮੀ ਹੋਇਆ, ਇਸ ਬੰਦੇ ਨੇ ਉਹਨੂੰ ਵੀ ਮਾਰਿਆ ਹੈਗਾ, ਤੇ ਉਹ ਕਿਵੇਂ ਹੀਰੋ ਹੋ ਗਿਆ? ਇਹ ਜਿਹੜੇ ਲੋਕ ਨੇ ਚਾਰ ਕੀ ਉੱਠ ਕੇ ਦੱਸਣ ਕਿ ਦੇਸ਼ ਦੀ ਸਰਹੱਦ ਤੇ ਲੜਨ ਵਾਲੇ ਫੌਜੀ ਨੂੰ ਮਾਰਨ ਵਾਲਾ ਬੰਦਾ ਉਹ ਹੀਰੋ ਆ ਕਿ ਜਾਂ ਵਿਲਨ ਆ? ਪ੍ਰੋਬਲਮ ਇਹ ਕਿ ਜਦੋਂ ਅਸੀਂ ਵਿਲਨ ਨੂੰ, ਖਲਨਾਇਕ ਨੂੰ ਅਸੀਂ ਹੀਰੋ ਸਮਝਦੇ ਹੈਗੇ ਨਾ, ਤੇ ਫਿਰ ਸਾਡੇ ਮਨਸੂਬੇ, ਜਿਹੜੇ ਸਾਡੇ ਮਕਸਦ ਆ, ਜਿਹੜੇ ਸਾਡੇ ਮੰਤਵ ਆ, ਉਹ ਤੁਹਾਡੇ ਸਾਫ਼ ਝਲਕਦੇ ਨੇ। ਜਿਵੇਂ ਅੱਜ ਲੋਕਾਂ ਨੇ ਇਹ ਜਿਹੜਾ ਨਾਅਰੇਬਾਜ਼ੀ ਕੀਤੀ ਕਿ ਸਾਡਾ ਹੀਰੋ ਨਹੀਂ, ਉਹ ਇੱਕ ਖਲਨਾਇਕ ਸੀ, ਇੱਕ ਵਿਲਨ ਸੀ ਜਿਹਨੇ ਬੇਕਸੂਰ ਲੋਕ ਮਾਰੇ ਹੈਗੇ ਨੇ। ਜੇ ਕਸੂਰਵਾਰ ਮਾਰੇ ਹੁੰਦੇ ਤੇ ਕਾਨੂੰਨ ਨੇ ਇੱਕ ਸਜ਼ਾ ਦੇਣੀ ਸੀ। CBI ਅਦਾਲਤ ਨੇ ਮੰਨਿਆ ਕਿ ਬੰਦੇ ਨੇ ਝੂਠੇ ਮੁਕਾਬਲੇ ਕੀਤੇ, ਫਰਜ਼ੀ ਮੁਕਾਬਲੇ ਕੀਤੇ, ਲੋਕਾਂ ਦੇ ਘਰ ਉਜਾੜੇ ਨੇ, ਧੀਆਂ ਦੇ ਸੁਹਾਗ ਉਜਾੜੇ ਨੇ, ਉਹ ਬੰਦਾ ਹੀਰੋ ਨਹੀਂ ਹੋ ਸਕਦਾ। ਤੇ ਜੇ ਇਹਨੂੰ ਕੋਈ ਹੀਰੋ ਕਹਿੰਦਾ ਹੈਗਾ, ਉਹਦੇ ਆਪਣੇ ਮੰਤਵ ਨੇ, ਉਹ ਆਪਣੇ ਮੰਤਵ ਜੱਗ ਜਾਣਦਾ ਕਿ ਇਹੋ ਜਿਹੇ ਲੋਕਾਂ ਦੇ ਕੀ ਮੰਤਵ ਨੇ।